ਤੇ ਅੱਜ ਇੱਕ ਬੜੇ ਖਾਸ ਮੁੱਦੇ ਦੇ ਨਾਲ ਅਸੀਂ ਜਿਹੜੀ ਇਹ ਵੀਡੀਓ ਪਾਉਣ ਜਾ ਰਹੇ ਹਾਂ। ਇੱਕ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦੇ ਹਾਂ।
ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ।
ਹੁਣ ਜੇ ਇਸ ਤਰ੍ਹਾਂ ਆ, ਜਿੱਦਾਂ ਤੁਹਾਨੂੰ ਪਤਾ ਆਏ ਦਿਨ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ। ਜਿਸ ਚੀਜ਼ ਦੇ ਲਈ ਕੋਈ ਜਾਗਰੂਕ ਨਹੀਂ ਹੈਗਾ, ਸਾਡਾ ਫਰਜ਼ ਹੈਗਾ ਉਸ ਚੀਜ਼ ਦੀ ਆਵਾਜ਼ ਨੂੰ ਚੱਕਣਾ ਤੇ ਬੁਲੰਦ ਕਰਨਾ। ਹੁਣ ਗੱਲ ਆ ਆ ਵੀ ਯਾਰ ਹਰ ਵਾਰੀ ਹਰ ਵਾਰ ਹਿੰਦੂ ਧਰਮ ਟਾਰਗੇਟ ਕੀਤਾ ਜਾਂਦਾ। ਸੁਣ ਲਿਆ ਗਾਣਾ, ਕਹਿੰਦਾ ਚਲੋ ਬੁਲਾਵਾ ਹੈ, ਟਰੰਪ ਨੇ ਬੁਲਾਇਆ ਹੈ। ਜਦ ਕਿ ਇਹ ਜਿਹੜਾ ਅਹ, ਜਿਹੜੀ ਚੀਜ਼ ਇਹ ਬੋਲ ਰਿਹਾ ਨਾ, ਇਹ ਇੱਕ ਸਾਡੀ ਅਹ, ਮਾਤਾ ਜੀ ਦਾ ਜਿਹੜਾ ਆ ਭਜਨ ਆ, ਇੱਕ ਪਾਠ ਆ, ਚਲੋ ਭਜਨ ਆ, ਜਿੱਦਾਂ ਵੀ ਆ, ਪਰ ਕਹਿਣ ਤੋਂ ਭਾਵ ਆ ਵੀ ਇਹਨੇ ਇਹ ਚੀਜ਼ ਨੂੰ ਕਿਉਂ ਕੀਤਾ ਆ, ਕਿਉਂ ਇਹਨੇ ਟਾਰਗੇਟ ਕੀਤਾ ਹਿੰਦੂ ਧਰਮ ਨੂੰ। ਹੁਣ ਜਦੋਂ ਅਸੀਂ ਮੁੱਦਾ ਚੱਕਾਂਗੇ ਵੀ ਲੋਕਾਂ ਨੇ ਕਹਿਣਾ ਵੀ ਯਾਰ ਇਹ ਲੋਕ ਤਾਂ ਆਏ ਦਿਨ ਕੋਈ ਨਾ ਕੋਈ ਮੁੱਦਾ ਚੱਕ ਲੈਂਦੇ ਆ। ਤੁਸੀਂ ਆਹ ਦੱਸੋ ਇਹ ਚੀਜ਼ ਸਹੀ ਆ ਜਾਂ ਗਲਤ? ਤੁਹਾਨੂੰ ਦਿਖਾਉਂਦੇ ਆ ਜਿਹੜੀ ਸ਼ਬਦਾਵਲੀ ਨੇ ਵਰਤੀ ਆ, ਉਹ ਕਿੱਥੋਂ ਚੱਕ ਕੇ ਵਰਤੀ ਆ। ਆਹ ਦੇਖੋ। ਤੇ ਅੱਜ ਇੱਕ ਬੜੇ ਖਾਸ ਮੁੱਦੇ ਦੇ ਨਾਲ ਅਸੀਂ ਜਿਹੜੀ ਇਹ ਵੀਡੀਓ ਪਾਉਣ ਜਾ ਰਹੇ ਹਾਂ। ਇੱਕ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦੇ ਆ।
ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ।
ਹੁਣ ਜੇ ਇਸ ਤਰ੍ਹਾਂ ਆ, ਜਿੱਦਾਂ ਤੁਹਾਨੂੰ ਪਤਾ ਆਏ ਦਿਨ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ। ਜਿਸ ਚੀਜ਼ ਦੇ ਲਈ ਕੋਈ ਜਾਗਰੂਕ ਨਹੀਂ ਹੈਗਾ, ਸਾਡਾ ਫਰਜ਼ ਹੈਗਾ ਉਸ ਚੀਜ਼ ਦੀ ਆਵਾਜ਼ ਨੂੰ ਚੱਕਣਾ ਤੇ ਬੁਲੰਦ ਕਰਨਾ। ਹੁਣ ਗੱਲ ਆ ਆ ਵੀ ਯਾਰ ਹਰ ਵਾਰੀ ਹਰ ਵਾਰ ਹਿੰਦੂ ਧਰਮ ਟਾਰਗੇਟ ਕੀਤਾ ਜਾਂਦਾ। ਸੁਣ ਲਿਆ ਗਾਣਾ, ਕਹਿੰਦਾ ਚਲੋ ਬੁਲਾਵਾ ਹੈ, ਟਰੰਪ ਨੇ ਬੁਲਾਇਆ ਹੈ। ਜਦ ਕਿ ਇਹ ਜਿਹੜਾ ਅਹ, ਜਿਹੜੀ ਚੀਜ਼ ਇਹ ਬੋਲ ਰਿਹਾ ਨਾ, ਇਹ ਇੱਕ ਸਾਡੀ ਅਹ, ਮਾਤਾ ਜੀ ਦਾ ਜਿਹੜਾ ਆ ਭਜਨ ਆ, ਇੱਕ ਪਾਠ ਆ, ਚਲੋ ਭਜਨ ਆ, ਜਿੱਦਾਂ ਵੀ ਆ, ਪਰ ਕਹਿਣ ਤੋਂ ਭਾਵ ਆ ਵੀ ਇਹਨੇ ਇਹ ਚੀਜ਼ ਨੂੰ ਕਿਉਂ ਕੀਤਾ ਆ, ਕਿਉਂ ਇਹਨੇ ਟਾਰਗੇਟ ਕੀਤਾ ਹਿੰਦੂ ਧਰਮ ਨੂੰ। ਹੁਣ ਜਦੋਂ ਅਸੀਂ ਮੁੱਦਾ ਚੱਕਾਂਗੇ ਵੀ ਲੋਕਾਂ ਨੇ ਕਹਿਣਾ ਵੀ ਯਾਰ ਇਹ ਲੋਕ ਤਾਂ ਆਏ ਦਿਨ ਕੋਈ ਨਾ ਕੋਈ ਮੁੱਦਾ ਚੱਕ ਲੈਂਦੇ ਆ। ਤੁਸੀਂ ਆਹ ਦੱਸੋ ਇਹ ਚੀਜ਼ ਸਹੀ ਆ ਜਾਂ ਗਲਤ? ਤੁਹਾਨੂੰ ਦਿਖਾਉਂਦੇ ਆ ਜਿਹੜੀ ਸ਼ਬਦਾਵਲੀ ਨੇ ਵਰਤੀ ਆ, ਉਹ ਕਿੱਥੋਂ ਚੱਕ ਕੇ ਵਰਤੀ ਆ। ਆਹ ਦੇਖੋ। ਤੇ ਅੱਜ ਇੱਕ ਬੜੇ ਖਾਸ ਮੁੱਦੇ ਦੇ ਨਾਲ ਅਸੀਂ ਜਿਹੜੀ ਇਹ ਵੀਡੀਓ ਪਾਉਣ ਜਾ ਰਹੇ ਹਾਂ। ਇੱਕ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦੇ ਆ।
ਬੁਲਾਵਾ ਆਇਆ ਹੈ, ਟਰੰਪ ਨੇ ਬੁਲਾਇਆ।
ਹੁਣ ਜੇ ਇਸ ਤਰ੍ਹਾਂ ਆ, ਜਿੱਦਾਂ ਤੁਹਾਨੂੰ ਪਤਾ ਆਏ ਦਿਨ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ। ਜਿਸ ਚੀਜ਼ ਦੇ ਲਈ ਕੋਈ ਜਾਗਰੂਕ ਨਹੀਂ ਹੈਗਾ, ਸਾਡਾ ਫਰਜ਼ ਹੈਗਾ ਉਸ ਚੀਜ਼ ਦੀ ਆਵਾਜ਼ ਨੂੰ ਚੱਕਣਾ ਤੇ ਬੁਲੰਦ ਕਰਨਾ। ਹੁਣ ਗੱਲ ਆ ਆ ਵੀ ਯਾਰ ਹਰ ਵਾਰੀ ਹਰ ਵਾਰ ਹਿੰਦੂ ਧਰਮ ਟਾਰਗੇਟ ਕੀਤਾ ਜਾਂਦਾ। ਸੁਣ ਲਿਆ ਗਾਣਾ, ਕਹਿੰਦਾ ਚਲੋ ਬੁਲਾਵਾ ਹੈ, ਟਰੰਪ ਨੇ ਬੁਲਾਇਆ ਹੈ। ਜਦ ਕਿ ਇਹ ਜਿਹੜਾ ਅਹ, ਜਿਹੜੀ ਚੀਜ਼ ਇਹ ਬੋਲ ਰਿਹਾ ਨਾ, ਇਹ ਇੱਕ ਸਾਡੀ ਅਹ, ਮਾਤਾ ਜੀ ਦਾ ਜਿਹੜਾ ਆ ਭਜਨ ਆ, ਇੱਕ ਪਾਠ ਆ, ਚਲੋ ਭਜਨ ਆ, ਜਿੱਦਾਂ ਵੀ ਆ, ਪਰ ਕਹਿਣ ਤੋਂ ਭਾਵ ਆ ਵੀ ਇਹਨੇ ਇਹ ਚੀਜ਼ ਨੂੰ ਕਿਉਂ ਕੀਤਾ ਆ, ਕਿਉਂ ਇਹਨੇ ਟਾਰਗੇਟ ਕੀਤਾ ਹਿੰਦੂ ਧਰਮ ਨੂੰ। ਹੁਣ ਜਦੋਂ ਅਸੀਂ ਮੁੱਦਾ ਚੱਕਾਂਗੇ ਵੀ ਲੋਕਾਂ ਨੇ ਕਹਿਣਾ ਵੀ ਯਾਰ ਇਹ ਲੋਕ ਤਾਂ ਆਏ ਦਿਨ ਕੋਈ ਨਾ ਕੋਈ ਮੁੱਦਾ ਚੱਕ ਲੈਂਦੇ ਆ। ਤੁਸੀਂ ਆਹ ਦੱਸੋ ਇਹ ਚੀਜ਼ ਸਹੀ ਆ ਜਾਂ ਗਲਤ? ਤੁਹਾਨੂੰ ਦਿਖਾਉਂਦੇ ਆ ਜਿਹੜੀ ਸ਼ਬਦਾਵਲੀ ਨੇ ਵਰਤੀ ਆ, ਉਹ ਕਿੱਥੋਂ ਚੱਕ ਕੇ ਵਰਤੀ ਆ। ਆਹ ਦੇਖੋ।